ਪੰਜਾਬ ਦੀ ਕਾਂਗਰਸ ਦੇ ਵਿੱਚ ਬੀਤੇ ਦਿਨਾਂ ਤੋਂ ਨਵਾਂ ਕਲੇਸ਼ ਪੈਦਾ ਹੋਇਆ ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਵੱਡੀ ਰੈਲੀ ਮਹਾਰਾਜ ਦੇ ਵਿੱਚ ਕਰਦੇ ਨੇ ਉਸ ਸਟੇਜ ਦੇ ਉੱਤੇ ਉਹ ਕਾਂਗਰਸ ਦੇ ਕਈ ਸੀਨੀਅਰ ਲੀਡਰਾਂ ਦੇ ਉੱਤੇ ਟਿੱਪਣੀ ਕਰ ਜਾਂਦੇ ਨੇ ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਪਾ ਦਾ ਪ੍ਰਤੀਕਰਮ ਆਉਂਦਾ ਬਾਜਪਾ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਨੇ ਜਦੋਂ ਕੋਈ ਮਨ ਦੇ ਹਾ ਭਾਵ ਰੱਖਣੇ ਨੇ ਤੇ ਕਾਂਗਰਸ ਦੀਆਂ ਸਟੇਜਾਂ ਦੇ ਉੱਤੇ ਆਉਣ ਪਰ ਹੁਣ ਇਸ ਤੋਂ ਬਾਅਦ ਪ੍ਰਤੀਕਰਮ ਨਵਜੋਤ ਸਿੰਘ ਸਿੱਧੂ ਦੇ ਜ਼ਰੀਏ ਕਾਂਗਰਸ ਦੇ ਵਰਕਰਾਂ ਤੇ ਸਾਬਕਾ ਐਮਐਲਏਆਂ ਦਾ ਆਇਆ ਇੱਕ ਚਿੱਠੀ ਟਵੀਟ ਕੀਤੀ ਗਈ ਹੈ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਉਸ ਦੇ ਉੱਤੇ ਗੱਲਬਾਤ ਕਰਾਂਗੇ ਕਿਉਂਕਿ ਚਿੱਠੀ ਦੇ ਵਿੱਚ ਜ਼ਿਕਰ ਹੈ ਕਿ ਸਾਨੂੰ ਸਟੇਜਾਂ ਦੇ ਉੱਤੇ ਸੱਦਾ ਨਹੀਂ ਦਿੱਤਾ ਜਾਂਦਾ ਸਾਨੂੰ ਕਾਂਗਰਸ ਦੀਆਂ ਮੀਟਿੰਗਾਂ ਦੇ ਵਿੱਚ ਨਹੀਂ ਸੱਦਿਆ ਜਾਂਦਾ ਸਾਡੇ ਨਾਲ ਸੀਨੀਅਰ ਪੱਤਰਕਾਰ ਸੁਨਦਰ ਡੱਲਾ ਜੀ ਮੌਜੂਦ ਨੇ ਡੱਲਾ ਸਾਹਿਬ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਤੋਂ ਖਲਬਲੀ ਹੈ ਕਿਉਂਕਿ ਪਹਿਲਾਂ ਨਵਜੋਤ ਸਿੰਘ ਸਿੱਧੂ ਦੀ ਮਹਾਰਾਜ ਰੈਲੀ ਬਹੁਤ ਵੱਡਾ ਇਕੱਠ ਹੁੰਦਾ ਬਿਨਾਂ ਕਿਸੇ ਕਾਂਗਰਸੀ ਲੀਡਰ ਤੋਂ ਪਰ ਹੁਣ ਜਿਸ ਤਰ੍ਹਾਂ ਤੇ ਨਾਲ ਪ੍ਰਤਾਪ ਸਿੰਘ ਬਾਜਬਾ ਦਾ ਪ੍ਰਤੀਕਰਮ ਤੇ ਉਸ ਤੋਂ ਬਾਅਦ ਦੇ ਵਰਕਰਾਂ ਦੀ ਚਿੱਠੀ ਥਰੂ ਨਵਜੋਤ ਸਿੰਘ ਸਿੱਧੂ ਆਉਣਾ ਕਿਵੇਂ ਵੇਖ ਰਹੇ ਹੋ ਦੇਖੋ ਮਹਾਰਾਜ ਦੇ ਵਿੱਚ ਤਾਂ ਮੈਨੂੰ ਲੱਗਦਾ ਸਾਰੇ ਵਰਕਰ ਸੀ ਨਵਜੋਤ ਸਿੰਘ ਸਿੱਧੂ ਵੀ ਹੁਣ ਤਾਂ ਇੱਕ ਵਰਕਰ ਦੀ ਹਸਿਆ ਦੇ ਵਿੱਚ ਨੇ ਬਹੁਤ ਵੱਡਾ ਇਕੱਠ ਹੋਇਆ ਮੈਨੂੰ ਵੀ ਉਮੀਦ ਨਹੀਂ ਸੀ ਕਿ ਮਹਾਰਾਜ ਦੇ ਵਿੱਚ ਜਦੋਂ ਮੈਂ ਰੈਲੀ ਦਾ ਪੋਸਟਰ ਦੇਖਿਆ WhatsApp ਗਰੁੱਪਾਂ ਦੇ ਵਿੱਚ ਆ ਰਿਹਾ ਸੀ ਮੈਨੂੰ ਵੀ ਉਮੀਦ ਨਹੀਂ ਸੀ ਕਿ ਐਡਾ ਵੱਡਾ ਰਸ਼ ਹੋਊਗਾ ਦੇਖੋ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੀ ਰੈਲੀ ਜਿਨ੍ਹਾਂ ਦੇ 92 ਐਮਐਲਏ ਔਰ ਜਿਹੜੇ ਮਜ਼ਬੂਤ ਦਾਵੇਦਾਰ ਨੇ ਪੰਜਾਬ ਦੀਆਂ 13 ਸੀਟਾਂ ਲਈ ਉਹਨਾਂ ਦੀ ਏਡੀ ਵੱਡੀ ਰੈਲੀ ਦੂਜੇ ਪਾਸੇ ਕਈ ਛੋਟੇ ਛੋਟੇ ਪ੍ਰੋਗਰਾਮ ਵੀ ਰੱਖੇ ਹੋਏ ਸੀ ਲੋਕਾਂ ਨੇ ਇਸ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਦੀ ਰੈਲੀ ਦੇ ਵਿੱਚ ਮੇਰੀ ਉਮੀਦ ਮੁਤਾਬਕ ਅਨੁਮਾਨ ਮੁਤਾਬਕ 8000 ਤੋਂ ਲੈ ਕੇ 10000 ਦੇ ਆਲੇ ਦੁਆਲੇ ਲੋਕ ਉੱਥੇ ਆਏ ਔਰ ਜਦੋਂ ਕੋਈ ਲੀਡਰ ਬਹੁਤ ਲੰਮੇ ਸਮੇਂ ਬਾਅਦ ਸਰਗਰਮ ਹੋਵੇ ਕਿਉਂਕਿ ਡਾਕਟਰ ਨਵਜੋਤ ਸਿੰਘ ਸਿੱਧੂ ਬਿਮਾਰ ਸੀ ਨਵਜੋਤ ਸਿੱਧੂ ਉਹਨਾਂ ਦੇ ਦੇਖਰੇਖ ਚ ਰੁੱਝੇ ਹੋਏ ਸੀ ਫਿਰ ਉਹਨਾਂ ਦੇ ਪੁੱਤ ਦੇ ਵਿਆਹ ਦਾ ਕਾਰਜ ਸੀ ਤੋਂ ਉਸ ਤੋਂ ਬਾਅਦ ਮੈਂ ਤਾਂ ਕਹੂੰਗਾ ਕਿ ਜਦੋਂ ਉਹ ਅਪ੍ਰੈਲ ਚ ਜੇਲ੍ਹ ਤੋਂ ਰਿਹਾ ਹੋਏ ਉਸ ਤੋਂ ਬਾਅਦ ਨਿਕਲਦੇ ਉਹਨਾਂ ਨੂੰ ਖਬਰ ਮਿਲ ਗਈ ਉਹਨਾਂ ਦੀ ਧਰਮ ਪਤਨੀ ਬਿਮਾਰ ਹੈ ਔਰ ਕਿੰਨੀ ਚੁਣੌਤੀ ਵਾਲੀ ਉਹਨਾਂ ਦੀ ਜ਼ਿੰਦਗੀ ਦੀ ਸਥਿਤੀ ਸੀ ਫਿਰ ਵੀ ਉਹ ਕਾਂਗਰਸ ਦੇ ਲਈ ਜੋ ਮੈਂ ਦੇਖਦਾ ਰਿਆਂ ਉਹ ਸੰਭਵ ਹੋਇਆ ਉਹ ਕਰਦੇ ਰਹੇ ਜਲੰਧਰ ਦੀ ਪ੍ਰਚਾਰ ਦੇ ਵਿੱਚ ਵੀ ਜਾਂਦੇ ਰਹੇ ਹੁਣ ਰੈਲੀ ਚ ਐਡਾ ਵੱਡਾ ਰਸ਼ ਇਹਨੇ ਜਿਹੜੇ ਸਿਆਸੀ ਲੀਡਰ ਨੇ ਉਹ ਹੈਰਾਨ ਕਰਤੇ ਕਿਉਂਕਿ ਕਾਂਗਰਸ ਦੇ ਵਿੱਚ ਇਸ ਵਕਤ ਕਈ ਦਾਵੇਦਾਰ ਨੇ ਮੈਂ ਸਪਸ਼ਟ ਕਹਿਣਾ 2027 ਮੈਂ ਤੁਹਾਨੂੰ ਗੱਲ ਦੱਸਦਾ ਕਈ ਵਾਰੀ ਕੀ ਹੁੰਦਾ ਹੈ ਕਈ ਅਜਿਹੇ ਵਿਦਿਆਰਥੀ ਹੁੰਦੇ ਨੇ ਗਗਨਦੀਪ ਜੀ ਜਿਹੜੇ ਇਮਤਿਹਾਨ ਤੋਂ 2 ਮਹੀਨੇ ਪਹਿਲਾਂ ਹੀ ਪਰਚੀਆਂ ਬਣਾਉਣ ਲੱਗ ਜਾਂਦੇ ਨੇ ਕਈਆਂ ਨੂੰ ਆਪਣੀ ਮਿਹਨਤ ਤੇ ਬੜਾ ਭਰੋਸਾ ਹੁੰਦਾ ਉਹਨਾਂ ਨੂੰ ਲੱਗਦਾ ਵੀ ਲੈ ਅਸੀਂ ਤਾਂ ਮਹੀਨਾ ਪਹਿਲਾਂ ਪੜ੍ਹ ਲਾਂਗੇ ਤੇ ਅਸੀਂ ਤਾਂ ਪਾਸ ਕਰ ਲਾਂਗੇ ਔਰ ਕਈ ਸਾਰਾ ਸਾਲ ਹੀ ਮਿਹਨਤ ਕਰਦੇ ਹੁੰਦੇ ਨੇ ਸੋ ਕਾਂਗਰਸ ਦੇ ਵਿੱਚ ਵੀ ਵੱਖ-ਵੱਖ ਪੱਧਰ ਦੇ ਲੀਡਰ ਨੇ ਕਈ ਲੀਡਰਾਂ ਨੂੰ ਹੁਣੇ ਤੋਂ ਹੀ ਇਹ ਡਰ ਮੈਨੂੰ ਲੱਗਦਾ ਸਤਾਉਣ ਲੱਗ ਗਿਆ ਵੀ ਸਤਾਈ ਨੇੜੇ ਐ ਨਵਜੋਤ ਸਿੰਘ ਸਿੱਧੂ ਦੀ ਰੈਲੀ ਚ ਐਡਾ ਰਸ਼ ਵੀ ਕਿਤੇ ਨਵਜੋਤ ਸਿੰਘ ਸਿੱਧੂ ਮੁਰਤੋਂ ਸੀਐਮ ਦੇ ਕੈਂਡੀਡੇਟ ਦੇ ਤੌਰ ਤੇ ਨਾ ਉੱਭਰ ਜੇ ਸੋ ਇਹ ਵੀ ਬਹੁਤ ਸਾਰੇ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਨੂੰ ਡਰਾ ਮੈਂ ਪਿੱਛੇ ਜੇ ਇੱਕ ਕਾਂਗਰਸ ਦੇ ਉਮੀਦਵਾਰ ਸੀ ਕਮਲਜੀਤ ਸਿੰਘ ਕੜਵਲ ਮੈਂ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ ਇੱਕ ਚੈਨਲ ਦੇ ਉੱਤੇ ਉਹਨਾਂ ਨੇ ਨਾ ਤਾਂ ਨੀ ਕਿਸੇ ਦਾ ਲਿਆ ਉਹ ਕਹਿੰਦੇ ਨਵਜੋਤ ਸਿੰਘ ਸਿੱਧੂ ਦੇ ਸਾਨੂੰ ਹੋਰਡਿੰਗ ਬੈਨਰ ਪੋਸਟਰ ਲਾਉਣ ਤੋਂ ਰੋਕਿਆ ਜਾਂਦਾ ਸੀ ਕਾਂਗਰਸ ਦੀ ਲੀਡਰਸ਼ਿਪ ਵੱਲੋਂ ਤੁਸੀਂ ਵੇਖੋ ਕਿ ਕਿੰਨਾ ਕਈ ਲੋਕ ਨਵਜੋਤ ਸਿੰਘ ਸਿੱਧੂ ਤੋਂ ਕਾਂਗਰਸ ਦੇ ਵਿੱਚ ਹੀ ਚਿੰਤਤ ਰਹਿੰਦੇ ਨੇ ਦੇਖੋ ਬਖਸ਼ ਰਹੀ ਹੈ ਕੁਦਰਤ ਨੇ ਨਵਜੋਤ ਸਿੰਘ ਸਿੱਧੂ ਤੇ ਮਿਹਨਤ ਵੀ ਬਹੁਤ ਕੀਤੀ ਹੈ ਨਵਜੋਤ ਸਿੰਘ ਸਿੱਧੂ ਨੇ ਐਡਾ ਵੱਡਾ ਕ੍ਰਿਕਟ ਸਤਾਰਾ ਬਣਿਆ ਫਿਰ ਅਟਲ ਵਿਹਾਰੀ ਵਾਜਪਾਈ ਦੇਖੋ ਉਹਨਾਂ ਨੂੰ ਰਾਜਨੀਤੀ ਚ ਲੈ ਕੇ ਆਏ ਕਿੰਨੀ ਵਾਰ ਦੇ ਐਮਪੀ ਰਾਜ ਸਭਾ ਮੈਂਬਰ ਫਿਰ ਮੰਤਰੀ ਔਰ ਕਰਤਾਰਪੁਰ ਸਾਹਿਬ ਦਾ ਲਾਂਘਾ ਖਲਵੋਣ ਚ ਐਡੀ ਵੱਡੀ ਭੂਮਿਕਾ ਹੂੰ ਉਹਨੂੰ ਤਾਂ ਕੋਈ ਪੰਜਾਬੀ ਨਕਾਰ ਹੀ ਨਹੀਂ ਸਕਦਾ ਹੂੰ ਔਰ ਕੈਪਟਨ ਅਮਰਿੰਦਰ ਦੇ ਮਾਫੀਆ ਦੇ ਖਿਲਾਫ ਲੜੇ ਇਕੋ ਹੀ ਲੀਡਰ ਹੈ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਮਾਫੀਆ ਦੇ ਖਿਲਾਫ ਲੜਿਆ ਤੁਸੀਂ ਮੈਨੂੰ ਵਿਖਾ ਦਿਓ ਪ੍ਰਤਾਪ ਬਾਜਵਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਹੋਵੇ ਕਿ ਜਿਹੜੇ ਤੁਹਾਡੇ ਐਮਐਲਏ ਜਿਹੜੇ ਮਾਫੀਆ ਕਰਦੇ ਨੇ ਉਹਨਾਂ ਨੂੰ ਕਰੋ ਅੰਦਰ ਤੁਸੀਂ ਮੈਨੂੰ ਦੱਸੋ ਕਿ ਸੁਨੀਲ ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ ਕਿ ਕੈਪਟਨ ਅਮਰਿੰਦਰ ਸਿੰਘ ਜੀ ਸ਼ਰਾਮ ਮਾਫੀਆ ਇੰਨਾ ਹੋ ਗਿਆ ਰੇਤ ਮਾਫੀਆ ਇੰਨਾ ਹੋ ਗਿਆ ਦਿਓ ਫੜ ਕੇ ਅੰਦਰ ਬਿਆਨ ਬਹੁ ਨੇ ਨਾ ਨੇ ਜਰੂਰ ਦੱਤੇ ਹੋਣੇ ਪਰ ਜਿਹੜਾ ਇੱਕ ਆਰਗੇਨਾਈਜ਼ਡ ਸੰਘਰਸ਼ ਨਵਜੋਤ ਸਿੰਘ ਸਿੱਧੂ ਨੇ ਲੜਿਆ ਆਪਣੀ ਸਰਕਾਰ ਹੁੰਦੇ ਹੋਏ ਕੈਪਟਨ ਅਮਰਿੰਦਰ ਨੇ ਉਹਦੇ ਤੋਂ ਹੀ ਲਾਤਾ ਨਵਜੋਤ ਸਿੰਘ ਸਿੱਧੂ ਨੇ ਔਰ ਉਸ ਦਿਨ ਕੋਠੀ ਛੱਡ ਗਿਆ ਨਵਜੋਤ ਸਿੰਘ ਸਿੱਧੂ ਅਸਤੀਫੇ ਵਾਲੇ ਦਿਨ ਸੋ ਇਹ ਲੀਡਰ ਤਾਂ ਫਿਰ ਨਹੀਂ ਹੁੰਦੇ ਨੇ ਹੁਣ ਠੀਕ ਹੈ ਕਾਰਨ ਜੋ ਵੀ ਰਹੇ ਹੋਣ ਪਰ ਮੈਨੂੰ ਲੱਗਦਾ ਹੈ ਕਿ ਜਿਹੜੀ ਹੁਣ ਤਾਜ਼ੀ ਟਿੱਪਣੀ ਪ੍ਰਤਾਪ ਸਿੰਘ ਬਾਜਵਾ ਹੋਣਾ ਨੇ ਦਿੱਤੀ ਹੈ ਮੈਨੂੰ ਲੱਗਦਾ ਮੇਰਾ ਨਿੱਜੀ ਤੌਰ ਤੇ ਮੰਨਣਾ ਪ੍ਰਤਾਪ ਸਿੰਘ ਬਾਜਵਾ ਬੜੇ ਸਿਆਣੇ ਲੀਡਰ ਨੇ ਕਿੰਨੀ ਵਾਰ ਉਹ ਲੋਕ ਸਭਾ ਚ ਰਹੇ ਰਾਜ ਸਭਾ ਚ ਰਹੇ ਪੰਜਾਬ ਚ ਮੰਤਰੀ ਰਹੇ ਕੈਪਟਨ ਅਮਰਿੰਦਰ ਦੇ ਦੌਰ ਚ ਬੜੇ ਤਸਰਬੇਕਾਰ ਤੇ ਸਿਆਣੇ ਲੀਡਰ ਨੇ ਮੈਨੂੰ ਇਹ ਲੱਗਦਾ ਹੈ ਕਿ ਪ੍ਰਤਾਪ ਬਾਜਵਾ ਕਾਲੀ ਕਰ ਗਏ ਗਗਨਦੀਪ ਜੀ ਪ੍ਰਤਾਪ ਬਾਜਵਾ ਅਗਰ ਇਸ ਤਰ੍ਹਾਂ ਦਾ ਬਿਆਨ ਨਾ ਦਿੰਦੇ ਤੇ ਮੈਨੂੰ ਲੱਗਦਾ ਉਹ ਜ਼ਿਆਦਾ ਚੰਗਾ ਹੋਣਾ ਸੀ ਕਿਉਂਕਿ ਕਾਂਗਰਸ ਦੇ ਵਿੱਚ ਇਸ ਵਕਤ ਜੋ ਸਥਿਤੀਆਂ ਨੇ ਜਿਵੇਂ ਤੁਸੀਂ ਚਿੱਠੀ ਦੀ ਗੱਲ ਕੀਤੀ ਮੈਂ ਵੀ ਉਹ ਟਵਿੱਟਰ ਦੇ ਉੱਤੇ ਚਿੱਠੀ ਪੜ੍ਹੀ ਕਿੰਨੇ ਹੀ ਐਮਐਲਏ ਕਿੰਨੇ ਐਕਸਐਮਐਲਏ ਕਿੰਨੇ ਹੀ ਕਾਂਗਰਸ ਦੇ ਲੀਡਰ ਉਹ ਇਸ ਗੱਲ ਤੋਂ ਹੀ ਨਾਰਾਜ਼ ਨੇ ਕਿ ਪੰਜਾਬ ਦਾ ਕਾਂਗਰਸ ਦਾ ਸੰਗਠਨ ਉਹਨਾਂ ਨੂੰ ਸੱਜਦਾ ਹੀ ਨਹੀਂ ਤੁਸੀਂ ਵੇਖੋ ਜਦੋਂ ਕਾਂਗਰਸ ਕਹਿੰਦੀ ਵੀ ਅਸੀਂ ਲੜਨਾ ਹੈ 2024 ਚ ਨਰਿੰਦਰ ਮੋਦੀ ਨੂੰ ਅਸੀਂ ਸੱਤਾ ਤੋਂ ਲਾਉਣਾ ਹੈ ਜਦੋਂ ਕਾਂਗਰਸ ਕਹਿੰਦੀ ਕਿ ਅਸੀਂ ਆਮ ਆਦਮੀ ਪੰਜਾਬ ਵਾਲੇ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀ ਆਸੀਂ ਆਪਣੇ ਦਮ ਤੇ ਲੜਾਂਗੇ ਤੇ ਫਿਰ ਉਦੋਂ ਵੀ ਕਾਂਗਰਸ ਦੇ ਸਾਬਕਾ ਵਿਧਾਇਕ ਕਹਿੰਦੇ ਹੁਣ ਕਿ ਪੰਜਾਬ ਦੀ ਪਾਰਟੀ ਸਾਨੂੰ ਸੱਦਦੀ ਨਹੀਂ ਇੱਥੋਂ ਤੱਕ ਉਹਨਾਂ ਨੇ ਚਿੱਠੀ 'ਚ ਲਿਖਿਆ ਕਿ ਨਵਜੋਤ ਸਿੰਘ ਸਿੱਧੂ ਨੂੰ ਵੀ ਨਹੀਂ ਬੁਲਾਉਂਦੇ ਹੁਣ ਜੇ ਨਵਜੋਤ ਸਿੰਘ ਸਿੱਧੂ ਨੂੰ ਵੀ ਕਾਂਗਰਸ ਪੰਜਾਬ ਦੀ ਆਪਣੇ ਸਮਾਗਮਾਂ 'ਚ ਨਹੀਂ ਬੁਲਾਊਗੀ ਇਹ ਗੱਲ ਬੜੀ ਉੱਠੀ ਸੀ ਜਦੋਂ ਭਾਰਤ ਜੋੜੋ ਯਾਤਰਾ ਸੀ ਵੀਰ ਨਵਜੋਤ ਸਿੰਘ ਸਿੱਧੂ ਦੀ ਕਿਸੇ ਨੇ ਹੋਰਡਿੰਗਾਂ 'ਚ ਫੋਟੋ ਨਹੀਂ ਲਾਈ ਨਵਜੋਤ ਸਿੰਘ ਸਿੱਧੂ ਦੀ ਪਬਲਿਸਿਟੀ 'ਚ ਫੋਟੋ ਨਹੀਂ ਲਾਈ ਜਰੂਰ ਲਾਉਣੀ ਚਾਹੀਦੀ ਸੀ ਸਾਰੇ ਵੱਡੇ ਲੀਡਰ ਜਿਹੜੇ ਬਣਦੇ ਆ ਹੁਣ ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ ਐਮਐਲਏ ਹੋਗੇ ਵਰਕਰ ਹੋਗੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਨਾਲ ਦੇਖੋ ਹਰੇਕ ਦਾ ਸਹਿਚਾਰ ਹੁੰਦਾ ਹੈ ਹੁਣ ਦੇਖੋ ਪ੍ਰਤਾਪ ਬਾਜਵਾ ਜੀ ਦੇ ਨਾਲ ਵੀ ਬਹੁਤ ਸਾਰੇ ਉਹਨਾਂ ਦੇ ਦੋਸਤ ਨੇ ਪੋਲਿਟੀਕਲ ਜਿਹੜੇ ਪਾਰਟੀ ਨਾਲ ਵੀ ਚੱਲਦੇ ਨੇ ਉਹਨਾਂ ਨਾਲ ਵੀ ਚੱਲਦੇ ਨੇ ਇਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਨਾਲ ਕਈ ਲੀਡਰ ਨੇ ਜਿਹੜੇ ਪਾਰਟੀ ਨਾਲ ਵੀ ਖੜੇ ਨੇ ਤੇ ਨਵਜੋਤ ਸਿੰਘ ਸਿੱਧੂ ਨਾਲ ਉਹ ਹਮਖਿਆਲੀ ਨੇ ਇਸੇ ਤਰ੍ਹਾਂ ਕੁਝ ਰਾੜਾ ਰਾਜਾ ਵੜਿੰਗ ਉਹਨਾਂ ਦੇ ਨਾਲ ਹਮਖਿਆਲੀ ਨੇ ਤੇ ਪਾਰਟੀ ਨਾਲ ਵੀ ਖੜੇ ਨੇ ਪਰ ਕਿਸੇ ਇੱਕ ਲੀਡਰ ਦੇ ਜਿਹੜੇ ਹਮਖਿਆਲੀ ਲੋਕ ਨੇ ਲੀਡਰ ਨੇ ਉਹਨਾਂ ਨੂੰ ਨਾ ਸੱਗਣਾ ਰੈਲੀਆਂ 'ਚ ਮੈਂ ਤਾਂ ਟਵੀਟ ਪੜ੍ਹ ਕੇ ਹੈਰਾਨ ਹੋ ਗਿਆ ਕਾਂਗਰਸ ਦੇ ਵਲੰਟੀਅਰਾਂ ਨੇ ਵਰਕਰਾਂ ਨੇ ਉਹਨਾਂ ਨੇ ਸ਼ਾਇਦ ਲਿਖੀ ਆ ਬੇਨਤੀ ਕੀਤੀ ਆ ਬਾਜਵਾ ਸਾਹਿਬ ਨੂੰ ਤੇ ਸਿੱਧੂ ਸਾਹਿਬ ਨੇ ਟਵੀਟ ਕੀਤੀ ਆ ਉਹ ਆਪ ਮੁਹਾਰੀ ਦੱਸਦਾ ਸਾਰੀ ਗੱਲ ਕਿ ਕਿੰਨਾ ਇੰਟਰਨਲ ਇਨਜਸਟਿਸ ਕਾਂਗਰਸ ਦੇ ਵਿੱਚ ਵੀ ਕੁਝ ਲੀਡਰਾਂ ਨਾਲ ਹੁੰਦਾ ਇਹ ਡੈਮੋਕ੍ਰੇਸੀ ਨਹੀਂ ਜਿਹੜਾ ਜਿਹੜਾ ਕਾਂਗਰਸ ਦਾ ਲੋਕਤੰਤਰ ਸੀ ਜਦੋਂ ਹਿਊਮ ਸਾਹਿਬ ਨੇ ਕਾਂਗਰਸ ਬਣਾਈ 1884 ਚ ਕਿੰਨਾ ਵੱਡਾ ਮਿਸ਼ਨ ਲੈ ਕੇ ਚੱਲੇ ਹੋ ਕਿ ਤੁਸੀਂ ਸ਼ਾਸਨ ਦੀਆਂ ਤਰੂਟੀਆਂ ਦੇ ਖਿਲਾਫ ਲੜੋ ਸੁਧਾਰੋ ਤੇ ਫਿਰ ਕਾਂਗਰਸ ਨੇ ਆਜ਼ਾਦੀ ਦੀ ਲੜਾਈ ਚ ਹਿੱਸਾ ਪਾਇਆ ਇੰਦਰਾ ਗਾਂਧੀ ਕਿੱਡੀ ਵੱਡੀ ਕਾਂਗਰਸ ਦੀ ਲੀਡਰ ਬਣ ਕੇ ਉਭਰੀ ਉਹ ਗੱਲ ਵੱਖਰੀ ਹੈ ਬਾਅਦ ਦੇ ਵਿੱਚ ਕੁਝ ਮ ਮਸਲਿਆਂ ਚ ਵਿਵਾਦ ਉਹਨਾਂ ਦੇ ਨਾਲ ਆ ਕੇ ਜੁੜੇ ਉਹ ਸਾਰੇ ਲੀਡਰਾਂ ਨਾਲ ਜੁੜਦੇ ਨੇ ਪਰ ਇਸ ਦੇ باوجود ਅੱਜ ਕਾਂਗਰਸ ਸਾਰੇ ਲੀਡਰਾਂ ਨੂੰ ਵਰਕਰਾਂ ਨੂੰ ਸਮੇਲ ਨਹੀਂ ਕਰ ਪਾਰੀ ਪਰ ਉਹ ਇਸ ਟਵੀਟ ਨੇ ਸਾਰੀ ਗੱਲ ਸਾਫ਼ ਕਰਤੀ ਬੱਲਾ ਸਾਹਿਬ ਜਿਸ ਦਿਨ ਮਹਾਰਾਜ ਵਾਲੀ ਰੈਲੀ ਹੁੰਦੀ ਆ ਅਸੀਂ ਵੀ ਉੱਥੇ ਜਾਂਦੇ ਆ ਕਵਰੇਜ ਕਰਨ ਦੇ ਲਈ ਮਹਾਰਾਜ ਦੀ ਰੈਲੀ ਦੇ ਬੋਰਡ ਦੇ ਉੱਤੇ ਜਦੋਂ ਅਸੀਂ ਨਜ਼ਰ ਮਾਰੀ ਤੇ ਉਸ ਦੇ ਉੱਤੇ ਪੰਜਾਬ ਦੇ ਕਿਸੇ ਲੀਡਰ ਦੀ ਤਸਵੀਰ ਨਹੀਂ ਸੀ ਸਿਵਾਏ ਨਵਜੋਤ ਸਿੰਘ ਸਿੱਧੂ ਤੋਂ ਉੱਥੋਂ ਉਸ ਦਿਨ ਵੀ ਅਸੀਂ ਚਰਚਾ ਸੀ ਇਸ ਗੱਲ ਕਰ ਰਹੇ ਸੀ ਕਿ ਇਸ ਤੋਂ ਬਾਅਦ ਇਹ ਵਿਵਾਦ ਉੱਠੇਗਾ ਕਿ ਇਹ ਕਾਂਗਰਸ ਦੀ ਪੰਜਾਬ ਦੀ ਕਾਂਗਰਸ ਤੋਂ ਵੱਖਰੀ ਰੈਲੀ ਕੀਤੀ ਗਈ ਆ ਇਹ ਇੱਕ ਤਰ੍ਹਾਂ ਦਾ ਸ਼ਕਤੀ ਪ੍ਰਦਰਸ਼ਨ ਹੋਏਗਾ ਨਵਜੋਤ ਸਿੰਘ ਸਿੱਧੂ ਦਾ ਲੱਗਦਾ ਕਿ ਉਹ ਸ਼ਕਤੀ ਪ੍ਰਦਰਸ਼ਨ ਹੀ ਸਾਬਤ ਹੋਇਆ ਕਿਉਂਕਿ ਉਸ ਤੋਂ ਤੁਰੰਤ ਬਾਅਦ ਪੰਜਾਬ ਦੇ ਨੇਤਾ ਵਿਰੋਧੀ ਧਿਰ ਨੂੰ ਕੇ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਆ ਕੇ ਬੋਲਦੇ ਦੇਖੋ ਉਹ ਸ਼ਕਤੀ ਪ੍ਰਦਰਸ਼ਨ ਕਾਂਗਰਸ ਦਾ ਸੀ ਉਹ ਕਾਂਗਰਸ ਦੇ ਵਰਕਰਾਂ ਦਾ ਸੀ ਕਿ ਕਾਂਗਰਸ ਮਜ਼ਬੂਤ ਹੈ ਵਰਿੰਗ ਸਾਹਿਬ ਪ੍ਰੋਗਰਾਮ ਕਰਦੇ ਨੇ ਉਹ ਵੀ ਸ਼ਕਤੀ ਪ੍ਰਦਰਸ਼ਨ ਬਣਦਾ ਰਾਜਾ ਵਰਿੰਗ ਕਰਦੇ ਨੇ ਫਿਰ ਪ੍ਰਤਾਪ ਬਾਜਵਾ ਜੀ ਪ੍ਰੋਗਰਾਮ ਕਰਦੇ ਨੇ ਉਹ ਵੀ ਸ਼ਕਤੀ ਪ੍ਰਦਰਸ਼ਨ ਹੀ ਹੁੰਦਾ ਹੁਣ ਕਾਂਗਰਸ ਦੇ ਵਰਕਰ ਨੇ ਤੁਸੀਂ ਦੇਖੋ ਇੱਕ ਗੱਲ ਸਮਝੋ ਤੁਸੀਂ ਜਿਹੜੀ ਟਵੀਟ ਹੋਈ ਹੈ ਚਿੱਠੀ ਉਹ ਚ ਵਰਕਰਾਂ ਨੇ ਕੀ ਲਿਖਿਆ ਕਿ ਸਾਨੂੰ ਸੱਦਿਆ ਨਹੀਂ ਜਾਂਦਾ ਉਹ ਕਹਿੰਦੇ ਅਸੀਂ ਵੀ ਕਾਂਗਰਸੀਆਂ ਕਾਂਗਰਸ ਸਾਡੀ ਵੀ ਮਾਂ ਪਾਰਟੀ ਹੈ ਅਸੀਂ ਵੀ ਕਾਂਗਰਸ ਪਾਰਟੀ ਨੂੰ ਓਨਾ ਹੀ ਮੁਹੱਬਤ ਕਰਦੇ ਹਾਂ ਜਿੰਨੇ ਤੁਸੀਂ ਪਰ ਸਾਨੂੰ ਸੱਦਿਆ ਨਹੀਂ ਜਾਂਦਾ ਤੇ ਜੇ ਸਾਨੂੰ ਸੱਦਿਆ ਨਹੀਂ ਜਾਂਦਾ ਤੇ ਅਸੀਂ ਆਪਣਾ ਪ੍ਰੋਗਰਾਮ ਕਰ ਲਿਆ ਵਰਕਰਾਂ ਨੇ ਹੁਣ ਤੁਸੀਂ ਵਰਕਰਾਂ ਨੂੰ ਪ੍ਰੋਗਰਾਮ ਕਰਨ ਤੋਂ ਰੋਕ ਦੋਗੇ ਜੀ ਤੁਸੀਂ ਵਲੰਟੀਅਰਸ ਨੂੰ ਪ੍ਰੋਗਰਾਮ ਕਰਨ ਤੋਂ ਰੋਕ ਦੋਗੇ ਹਾਂ ਅਗਰ ਤੁਸੀਂ ਸੱਦੇ ਨੰਦੇ ਹੋਵੋ ਜਿਹੜੇ ਤੁਹਾਡੇ ਚੁਣੇ ਹੋਏ ਅਹੁਦੇਦਾਰ ਨੇ ਜਾਂ ਐਕਸ ਐਮ ਐਲ ਏ ਨੇ ਅਗਰ ਤੁਸੀਂ ਕੋਈ ਪ੍ਰੋਟੋਕਾਲ ਬਣਾਇਆ ਜੇ ਕੋਈ ਪ੍ਰੋਟੋਕਾਲ ਨਹੀਂ ਬਣਾਇਆ ਫਿਰ ਤਾਂ ਗੱਲ ਹੀ ਕੋਈ ਨਹੀਂ ਜੇ ਤੁਸੀਂ ਕੋਈ ਪ੍ਰੋਟੋਕਾਲ ਬਣਾਇਆ ਜੇ ਕੋਈ ਢਾਂਚਾ ਹੈ ਸੰਗਠਨ ਦਾ ਜਿਹਦੇ ਵਿੱਚ ਤੁਸੀਂ ਦੂਸਰੇ ਨਮਾਇੰਦਿਆਂ ਨੂੰ ਐਕਸ ਐਮ ਐਲ ਏ ਨੂੰ ਸੱਦਦੇ ਹੋ ਤੇ ਫਿਰ ਸੱਦਿਆ ਜਾਣਾ ਚਾਹੀਦਾ ਸੀ ਜੇ ਨਹੀਂ ਸੱਦਦੇ ਤੇ ਉਹ ਕੀ ਕਰਨ ਹੁਣ ਉਹਨਾਂ ਨੇ ਕੀਤਾ ਕੀ ਹੈ ਉਹਨਾਂ ਨੇ ਕੀ ਦੀ ਜ਼ਿਆਦਾਕਾਰ ਕੀਤੀ ਹੈ ਪੰਜਾਬ ਦੇ ਮੁੱਦਿਆਂ ਤੇ ਉਹਨਾਂ ਨੇ ਭਗਵੰਤ ਮਾਨ ਸਾਹਿਬ ਦੀਆਂ ਕਮੀਆਂ ਉਜਾਗਰ ਕੀਤੀਆਂ ਸਰਕਾਰ ਦੀਆਂ ਕਮੀਆਂ ਲੈ ਕੇ ਆਏ ਨੇ ਸਾਰੇ ਵਰਕਰ ਨੇ ਵਲੰਟੀਅਰ ਨੇ ਉਹਨਾਂ ਨੇ ਫੋਟੋਆਂ ਕਿਧੀਆਂ ਲਾਈਆਂ ਕਾਂਗਰਸ ਕਮੇਟੀ ਦੇ ਪ੍ਰਧਾਨ ਮਲਕੀ ਅਰਜਨ ਖੜਗੇ ਦੀ ਫੋਟੋ ਲੱਗੀ ਹੈ ਜਿੰਨਾ ਤੱਕ ਮੈਂ ਦੇਖਿਆ ਮੈਂ ਸਾਰੀਆਂ ਨਹੀਂ ਦੇਖੀਆਂ ਫਿਰ ਉਹਨਾਂ ਨੇ ਬੀਬੀ ਪ੍ਰਿੰਕਾ ਗਾਂਧੀ ਦੀ ਫੋਟੋ ਲਾਈ ਹੈ ਰਾਹੁਲ ਗਾਂਧੀ ਦੀ ਫੋਟੋ ਲਾਈ ਹੈ ਉਹਨਾਂ ਨੇ ਆਪਣੇ ਕੌਮੀ ਲੀਡਰਾਂ ਦੀ ਫੋਟੋ ਲਾ ਲਈ ਉਹ ਕਹਿੰਦੇ ਤੁਸੀਂ ਸਾਨੂੰ ਸੱਦਦੇ ਨਹੀਂ ਤੇ ਫੋਟੋ ਵੀ ਕੋਈ ਉਸ ਤਰ੍ਹਾਂ ਹੀ ਥੋੜੀ ਲਾ ਦੂਗਾ ਪੰਜਾਬ ਵਾਲੇ ਲੀਡਰਾਂ ਤੋਂ ਜੇ ਉਹਨਾਂ ਨੇ ਫੋਟੋ ਵੀ ਲਾਉਣੀ ਹੁੰਦੀ ਤੇ ਉਹ ਕਿਸੇ ਕੋਲੇ ਜਾਂਦੇ ਕਿਸੇ ਤੋਂ ਮਨਜ਼ੂਰੀ ਮੰਗਦੇ ਤੇ ਉਹ ਤਾਂ ਹੀ ਸੰਭਵ ਹੋਣਾ ਸੀ ਨਾ ਜੇ ਕੋਈ ਤਾਲਮੇਲ ਜਾਂ ਸਿਸਟਮ ਹੋਊਗਾ ਹੁਣ ਕਿੰਨੇ ਕਾਂਗਰਸ ਦੇ ਲੀਡਰ ਨੇ ਜਿਹੜੇ ਕਿਸੇ ਵੀ ਜ਼ਿਲ੍ਹੇ ਚ ਧਰਨੇ ਤੇ ਵੀ ਬਹਿ ਜਾਂਦੇ ਆ ਤੇ ਉਹ ਫੋਟੋਆਂ ਮਨਜ਼ੂਰੀਆਂ ਲੈ ਕੇ ਲਾਉਂਦੇ ਆ ਤੋ ਇਸ ਕਰਕੇ ਵਲੰਟੀਅਰਾਂ ਦਾ ਆਪਣਾ ਚਾਹ ਹੈ ਕਿ ਉਹਨਾਂ ਨੇ ਕਿਹਦੀ ਫੋਟੋ ਲਾਉਣੀ ਹੈ ਅਗਰ ਉਹਨਾਂ ਨੂੰ ਲੱਗਿਆ ਕਿ ਅਸੀਂ ਕੌਮੀ ਪ੍ਰਧਾਨ ਦੀ ਫੋਟੋ ਲਾ ਲਈਏ ਦੇਖੋ ਜਦੋਂ ਕੌਮੀ ਪ੍ਰਧਾਨ ਦੀ ਫੋਟੋ ਲੱਗ ਗਈ ਤੇ ਸਾਰਿਆਂ ਦੀ ਫੋਟੋ ਉਹਦੇ ਵਿੱਚ ਆਈ ਗਈ ਜਦੋਂ ਤੁਸੀਂ ਆਪਣੇ ਮੁਖੀ ਦੀ ਦੇਸ਼ ਦੇ ਮੁਖੀ ਦੀ ਫੋਟੋ ਲਾ ਲਈ ਫਿਰ ਇਹਦੇ ਤੇ ਰੋਲਾ ਪੈਣਾ ਚਾਹੀਦਾ ਵੀ ਉਹਦੀ ਫੋਟੋ ਨਹੀਂ ਲੱਗੀ ਜੀ ਉਹਦੀ ਫੋਟੋ ਨਹੀਂ ਲੱਗੀ ਮੈਨੂੰ ਲੱਗਦਾ ਬਿਲਕੁਲ ਨਹੀਂ ਪੈਣਾ ਚਾਹੀਦਾ ਔਰ ਵਰਕਰਾਂ ਦੀ ਰੈਲੀ ਸੀ ਵਲੰਟੀਅਰਸ ਦੀ ਰੈਲੀ ਸੀ ਤੇ ਸਾਰੀਆਂ ਰੈਲੀਆਂ 'ਚ ਸਾਰੇ ਲੀਡਰ ਤਾਂ ਕਦੇ ਵੀ ਸ਼ਾਮਲ ਨਹੀਂ ਹੁੰਦੇ ਇੱਕ ਪੱਖੇ ਵੀ ਆ ਤੁਸੀਂ ਵੇਖਿਆ ਕਦੀ ਵੀ ਕੋਈ ਰੈਲੀ ਹੋਵੇ ਉਹਦੇ 'ਚ ਸਾਰੇ ਲੀਡਰ ਸ਼ਾਮਲ ਹੋਏ ਹੋਣ ਕਿੰਨੀ ਵਾਰੀ ਹੁੰਦਾ ਨਹੀਂ ਸ਼ਾਮਲ ਹੁੰਦੇ ਇੱਥੇ ਵਿਧਾਨ ਸਭਾ ਦੇ ਸੈਸ਼ਨ 'ਚ ਸਾਰੇ ਲੀਡਰ ਸ਼ਾਮਲ ਨਹੀਂ ਹੁੰਦੇ ਇੱਥੇ ਵਿਧਾਨ ਸਭਾ ਦੇ ਸੈਸ਼ਨ 'ਚ ਮੈਂ ਦੇਖਦਾ ਕਾਂਗਰਸ ਦੇ ਲੀਡਰ ਸਮੂਹਿਕ ਬਾਈਕਾਟ ਨਹੀਂ ਕਰਦੇ ਕਈ ਬਾਈਕਾਟ ਕਰ ਦਿੰਦੇ ਨੇ ਕਈ ਅੰਦਰ ਬੈਠੇ ਹੁੰਦੇ ਨੇ ਫਿਰ ਉਹ ਕੀ ਹੈ ਇਹਦਾ ਮਤਲਬ ਹੈ ਕਾਂਗਰਸ ਨੂੰ ਸਵੇ ਪੜਤਾਲ ਕਰਨ ਦੀ ਲੋੜ ਹੈ ਕਾਂਗਰਸ ਕੋਈ ਇਸ ਤਰੀਕੇ ਦਾ ਡਿਸਪਲਿਨ ਬਣੇ ਯਾ ਤਾਂ ਹਰ ਫੈਸਲਾ ਹੀ ਮਨਜ਼ੂਰੀ ਤੋਂ ਬਾਅਦ ਹੋਵੇ ਜਿਵੇਂ ਸਕੂਲ ਚ ਆਪਾਂ ਪ੍ਰਿੰਸੀਪਲ ਤੋਂ ਪੁੱਛੇ ਬਿਨਾ ਕੰਮ ਨਹੀਂ ਕਰਦੇ। ਯਾ ਤਾਂ ਸਾਰਾ ਕੁਝ ਉਸ ਤਰ੍ਹਾਂ ਹੋਵੇ ਫਿਰ ਵਿਧਾਨ ਸਭਾ ਚ ਜਦੋਂ ਵਾਕ ਆਊਟ ਹੋਵੇ ਤੇ ਸਾਰੇ ਵਿਧਾਇਕ ਬਾਹਰ ਆਉਣ ਫਿਰ ਅੱਧੇ ਕੰਦਰ ਬਹਿ ਜਾਂਦੇ। ਮੈਂ ਤਾਂ ਇੱਕ ਦਿਨ ਨਾਰੇ ਮਾਰਦੇ ਵੀ ਦੇਖੇ ਵਿਧਾਨ ਸਭਾ ਦੇ ਬਾਹਰ ਭਗਵੰਤ ਜੀ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਰੇ ਮਾਰ ਰਹੇ ਸੀ। ਇੱਕ ਅੱਧੇ ਲੀਡਰ ਦੀ ਤਾਂ ਬਾਹ ਹੀ ਨਹੀਂ ਸੀ ਉੱਚੀ ਜਾਂਦੀ। ਮੈਂ ਬੜਾ ਹੈਰਾਨ ਸੀ ਵੀ ਭਾਈ ਆਲੇ ਦੁਆਲੇ ਆਲੇ ਬੋਲੀ ਜਾਂਦੇ ਇੱਕ ਸਾਡਾ ਲੀਡਰ ਚੁੱਪ ਹੀ ਖੜਾ। ਫਿਰ ਕੀ ਕੀ ਕਿਸ ਕਿਸ ਗੱਲ ਤੇ ਤੁਸੀਂ ਉਂਗਲ ਚੱਕੋਗੇ ਸੋ ਮੈਨੂੰ ਲੱਗਦਾ ਇਹ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਸੀ ਕਿਸੇ ਨੇ ਰੈਲੀ 'ਚ ਕਿਸੇ ਨੂੰ ਸੱਦਿਆ ਕਿਸੇ ਨੇ ਰੈਲੀ ਕਰ ਲਈ ਕਾਂਗਰਸ ਦੀ ਬੇਤਰੀ ਲਈ ਉਹਨਾਂ ਨੇ ਰੈਲੀ ਕਰ ਲਈ ਕਾਂਗਰਸ ਦੀ ਬੇਤਰੀ ਲਈ ਉਹਨਾਂ ਨੇ ਰੈਲੀ ਕਰ ਲਈ ਲੋਕ ਮੁੱਦਿਆਂ ਤੇ ਰੈਲੀ ਕਰ ਲਈ ਸਗੋਂ ਦੀ ਕਾਂਗਰਸ ਨੂੰ ਸੰਗਠਿਤ ਹੋ ਕੇ ਬੀਜੇਪੀ ਤੋਂ ਵੀ ਸਿੱਖਿਆ ਲੈਣੀ ਚਾਹੀਦੀ ਹੈ। ਪਹਿਲਾਂ ਤਾਂ ਤੁਹਾਨੂੰ ਹੁਣ ਇੱਥੇ ਲੱਗਦਾ ਕਿ ਵੀ ਹੁਣ ਇਸ ਤਰੀਕੇ ਨਾਲ ਜਿਹੜਾ ਇਹ ਵਿਵਾਦ ਸ਼ੁਰੂ ਹੋਇਆ ਇਸ ਨੂੰ ਠੱਲ ਪੈ ਜਾਏ ਕਿਉਂਕਿ ਪਹਿਲਾਂ ਨਵਜੋਤ ਸਿੰਘ ਸਿੱਧੂ ਦੀ ਰੈਲੀ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਪਾ ਦਾ ਜਵਾਬ ਜਵਾਬ ਤੋਂ ਬਾਅਦ ਹੁਣ ਫਿਰ ਨਵਜੋਤ ਸਿੰਘ ਸਿੱਧੂ ਦਾ ਟਵੀਟ ਆਉਣਾ ਤੇ ਲੱਗਦਾ ਕਿ ਕਿ ਆਉਣ ਵਾਲੀ ਕੱਲ ਜਿਹੜਾ ਇਹ ਜਗਰਾਉਂ ਦੇ ਵਿੱਚ ਇੱਕ ਵੱਡਾ ਇਕੱਠ ਕਾਂਗਰਸ ਕਰਨ ਜਾ ਰਹੀ ਹੈ ਲੱਗਦਾ ਕਿ ਉਸ ਸਟੇਜ ਦੇ ਉੱਤੋਂ ਨਵਜੋਤ ਸਿੰਘ ਸਿੱਧੂ ਨੂੰ ਜਵਾਬ ਦਿੱਤਾ ਜਾਵੇ। ਨਹੀਂ ਦੇਖੋ ਉਹਦੇ ਬਾਰੇ ਨਹੀਂ ਮੈਂ ਕਹਿ ਸਕਦਾ ਕਿ ਜਗਰਾਉਂ ਵਾਲੇ ਇਕੱਠ ਤੋਂ ਕਹਿੰਦੇ 78 ਚੋਂ 18 ਲੀਡਰ 18 ਵਿਧਾਇਕ ਤੇ ਰਹਿ ਗਈ ਕਾਂਗਰਸ ਪਾਰਟੀ ਇਸ਼ਾਰਾ ਨਵਜੋਤ ਸਿੰਘ ਸਿੱਧੂ ਵੱਲ ਸੀ ਪ੍ਰਧਾਨਗੀ ਹੀਟ ਪ੍ਰਧਾਨਗੀ ਹੀਟ ਹੁਣ ਤੁਸੀਂ ਮੈਨੂੰ ਦੱਸੋ ਨਵਜੋਤ ਸਿੰਘ ਸਿੱਧੂ ਨੇ ਪ੍ਰਧਾਨਗੀ ਕੀਤੀ ਨਵਜੋਤ ਸਿੰਘ ਸਿੱਧੂ ਦੇ ਕਹੇ ਤੋਂ ਟਿਕਟਾਂ ਨਹੀਂ ਦਿੱਤੀਆਂ ਗਈਆਂ ਨਵਜੋਤ ਸਿੰਘ ਸਿੱਧੂ ਤਾਂ ਕਈ ਇਮਾਨਦਾਰ ਚਿਹਰੇ ਲੈ ਕੇ ਆਉਣਾ ਚਾਹੁੰਦਾ ਸੀ ਕਿ ਉਹਨਾਂ ਨੂੰ ਟਿਕਟਾਂ ਮਿਲੀਆਂ ਨਵਜੋਤ ਸਿੰਘ ਸਿੱਧੂ ਨੂੰ ਸੰਗਠਨ ਨਹੀਂ ਬਣਾਉਣ ਦਿੱਤਾ ਗਿਆ ਕਿੰਨਾ ਕਿੰਨਾ ਚਿਰ ਨਵਜੋਤ ਸਿੰਘ ਸਿੱਧੂ ਦਾ ਸੰਗਠਨ ਨਹੀਂ ਹਲਾਣਿਆ ਗਿਆ ਔਰ ਨਵਜੋਤ ਸਿੰਘ ਸਿੱਧੂ ਮੁੱਦਿਆਂ ਤੇ ਲੜਦਾ ਰਿਹਾ ਕੈਪਟਨ ਅਮਰਿੰਦਰ ਦੇ ਖਿਲਾਫ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਨਵਜੋਤ ਸਿੰਘ ਸਿੱਧੂ ਲੜਦਾ ਰਿਹਾ ਔਰ ਜਦੋਂ ਕੈਪਟਨ ਅਮਰਿੰਦਰ ਨੂੰ ਆਪ ਹੀ ਕੈਪਟਨ ਅਮਰਿੰਦਰ ਲੰਬੇ ਹੋਇਆ ਤੇ ਹਾਈ ਕਮਾਂਡ ਨੂੰ ਚਾਹੀਦਾ ਸੀ ਕਿ ਇੱਕ ਵਿਅਕਤੀ ਜਿਹੜਾ ਮੈਰਿਟ ਤੇ ਇਸ ਵਕਤ ਦਾਵੇਦਾਰ ਹੈ ਕੈਪਟਨ ਅਮਰਿੰਦਰ ਦੀ ਜਗ੍ਹਾ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਬਣਾ ਦਿੰਦੇ ਨਹੀਂ ਬਣਾਇਆ ਨਵਜੋਤ ਸਿੰਘ ਸਿੱਧੂ ਨੇ ਰੱਤਾ ਇਤਰਾਜ਼ ਨਹੀਂ ਕੀਤਾ ਚਰਨਜੀਤ ਚੰਨੀ ਉਹਨਾਂ ਨੂੰ ਮੁੱਖ ਮੰਤਰੀ ਬਣਾਤਾ ਹੁਣ ਚਰਨਜੀਤ ਚੰਨੀ ਬੜੇ ਇਮਾਨਦਾਰ ਸੀ ਪਰ ਉਹ ਮੁੱਖ ਮੰਤਰੀ ਦੇ ਦਾਵੇਦਾਰ ਨਹੀਂ ਸੀ ਮੁੱਖ ਮੰਤਰੀ ਦੀ ਤਰ੍ਹਾਂ ਉਹ ਕੰਮ ਨਹੀਂ ਸੀ ਕਰ ਰਹੇ ਤੁਸੀਂ ਅਚਾਨਕ ਉਹਨਾਂ ਨੂੰ ਮੁੱਖ ਮੰਤਰੀ ਬਣਾਤਾ ਬੜੀ ਇੱਜ਼ਤ ਦਿੱਤੀ ਚਰਨਜੀਤ ਚੰਨੀ ਬੜੇ ਨੇਕ ਪੁਰਖ ਨੇ ਚੰਗੀ ਗੱਲ ਹੈ ਪਰ ਉਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਨੋਟ ਫੜੇ ਜਾਂਦੇ ਨੇ ਤੇ ਤੁਹਾਡੀ ਲੜਾਈ ਕਿਹਦੇ ਨਾਲ ਹੈ ਕ੍ਰਪਸ਼ਨ ਦੇ ਨਾਲ ਹੈ ਆਮ ਆਦਮੀ ਪਾਰਟੀ ਸਾਰੀ ਕਾਂਗਰਸ ਤੇ ਕ੍ਰਪਸ਼ਨ ਦੇ ਇਲਜ਼ਾਮ ਲਾ ਰਹੀ ਹੈ ਨਵਜੋਤ ਸਿੰਘ ਸਿੱਧੂ ਕੈਪਟਨ ਦੇ ਮਾਫੀਆ ਰਾਜ ਨਾਲ ਲੜ ਰਿਹਾ ਹੈ ਕੈਪਟਨ ਮਰਿੰਦਰ ਆਪ ਮੰਨੀ ਜਾਂਦਾ ਵੀ ਕਿੰਨੇ ਵਿਧਾਇਕ ਸੀ ਜਿਹੜੇ ਮਾਫੀਆ ਦੇ ਜੁੜੇ ਹੋਏ ਸੀ ਤੇ ਕੈਪਟਨ ਮਰਿੰਦਰ ਉਹਨਾਂ ਤੇ ਕਾਰਵਾਈ ਨਹੀਂ ਕਰ ਸਕਿਆ ਕਿ ਉਦੋਂ ਸੁਨੀਲ ਜਾਖੜ ਸਾਹਿਬ ਨੇ ਬਾਜਵਾ ਸਾਹਿਬ ਨੇ ਇਹਨਾਂ ਸਾਰਿਆਂ ਨੇ ਦਬਾਅ ਪਾਇਆ ਕੈਪਟਨ ਮਰਿੰਦਰ ਤੇ ਜਾਂ ਹਾਈ ਕਮਾਂਡ ਤੇ ਵੀ ਆਪਾਂ ਜਿਨ੍ਹਾਂ ਤੇ ਇਲਜ਼ਾਮ ਹੈ ਕ腐ਸ਼ਨ ਦੇ ਉਹਨਾਂ ਨੂੰ ਟਿਕਟਾਂ ਨਾ ਦਈਏ ਜਿਨ੍ਹਾਂ ਲੀਡਰਾਂ ਤੇ ਕ腐ਸ਼ਨ ਦੇ ਇਲਜ਼ਾਮ ਸੀ ਤੁਹਾਡੇ ਸਾਹਮਣੇ ਆ ਕਈ ਜੇਲਾਂ ਚ ਜਾਇਆ ਏ ਕਈ ਜ਼ਮਾਨਤ ਕਰਾਉਣ ਨੂੰ ਫਿਰਦੇ ਆ ਕਈ ਵਿਜੀਲੈਂਸ ਦੇ ਗੇੜੇ ਲਾ ਰਹੇ ਆ ਇੱਕ ਲੀਡਰ ਦੇ ਤਾਂ ਨੋਟ ਗਿਣਨ ਵਾਲੀ ਮਸ਼ੀਨ ਲੱਭ ਗਈ ਮੈਂ ਤਾਂ ਹੈਰਾਨ ਹੋ ਗਿਆ ਮੈਂ ਤਾਂ ਬੈਂਕ ਚ ਨਹੀਂ ਅੱਜ ਤੱਕ ਦੇਖੀ ਨੋਟ ਗਿਣਨ ਵਾਲੀ ਮਸ਼ੀਨ ਜਦੋਂ ਮੈਂ ਕਦੀ ਜਾਂਦਾ ਆਪ 100 50 200 500 ਜਮਾ ਕਰਾਉਣੇ ਹੁੰਦੇ ਹੁਣ ਉਹ ਨੋਟ ਗਿਣਨ ਵਾਲੀ ਮਸ਼ੀਨ ਲੀਡਰ ਦੇ ਘਰੋਂ ਤੇ ਭਗਵੰਤ ਮਾਨ ਨੇ ਐਡਾ ਵੱਡਾ ਇਹਨੂੰ ਨੈਸ਼ਨਲ ਮੁੱਦਾ ਬਣਾਤਾ ਭਗਵੰਤ ਮਾਨ ਕਿਤੇ ਦੁਨੀਆ ਚ ਰੈਲੀ ਤੇ ਜਾਂਦਾ ਹੈ ਤੇ ਭਗਵੰਤ ਮਾਨ ਦੀ ਉਹ ਬਹੁਤ ਵੱਡੀ ਪ੍ਰਾਪਤੀ ਹੈ ਕਿ ਇੱਕ ਕਾਂਗਰਸ ਦੇ ਲੀਡਰ ਦੇ ਘਰੋਂ ਨੋਟ ਗਿਣਨ ਵਾਲੀ ਮਸ਼ੀਨ ਲੱਭ ਜਾਣੀ ਆ ਹੁਣ ਪਿੱਛੇ ਜੇ ਇੱਕ ਕਾਂਗਰਸ ਦਾ ਹੋਰ ਲੀਡਰ ਸੀ ਉਹਦੇ ਘਰੋਂ ਕਹਿੰਦੇ ਉਹ 200 250 ਪਤਾ ਨਹੀਂ 300 ਵੀ ਟੱਪੀ ਜਾਂਦਾ ਕਰੋੜ ਨੋਟ ਫੜੇ ਗਏ ਤੁਸੀਂ ਕਦੀ ਉਮੀਦ ਕਰਦੇ ਹੋ ਵੀ ਤੁਸੀਂ ਆਪਣੀ ਜ਼ਿੰਦਗੀ ਚ ਜਿਉਂਦੇ ਜੀ ਨੰਗੀ ਅੱਖ ਨਾਲ ਅਲਮਾਰੀਆਂ ਚ ਇੰਨੇ ਨੋਟ ਦੇਖੇ ਹੋਣਗੇ ਅੱਜ ਤੱਕ ਅਸੀਂ ਲਾਇਬ੍ਰੇਰੀ ਚ ਇੰਨੀਆਂ ਕਿਤਾਬਾਂ ਨਹੀਂ ਦੇਖੀਆਂ ਅੱਜ ਤੱਕ ਜਿੰਨੇ ਉੱਥੇ ਨੋਟ ਸੀ ਕਿਵੇਂ ਚਿਣੇ ਪਏ ਸੀ ਐਸ ਜਾ ਕੇ ਪਹਿਲਾਂ ਤਾਂ ਮੈਨੂੰ ਲੱਗਿਆ ਮੈਂ ਕਿ ਸ਼ਾਇਦ ਖੇਡਣ ਵਾਲੇ ਜਿਹੜੇ ਨਕਲੀ ਨੋਟ ਹੁੰਦੇ ਨਾ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਸਾਨੂੰ 5-5 ਰੁਪਏ ਦੇ ਵਿਆਹਾਂ ਚ ਨਕਲੀ ਨੋਟ ਦੇ ਦਿੰਦੇ ਸੀ ਖੇਡਣ ਨੂੰ ਜਵਾਕਾਂ ਨੂੰ ਮੈਨੂੰ ਲੱਗਿਆ ਐਵੇਂ ਹੀ ਨਕਲੀ ਨੋਟ ਨੂਟ ਹੋਣੇ ਨੇ ਪਰ ਬਾਅਦ ਚ ਪਤਾ ਲੱਗਿਆ ਕਿ ਉਹ ਅਸਲੀ ਹੈ ਪਰ ਉਹ ਵੀ ਕਾਂਗਰਸ ਦੇ ਲੀਡਰ ਦੇ ਘਰੋਂ ਦੇਖੋ ਹਾਲ ਕਾਂਗਰਸ ਦਾ ਕੀ ਕਰਤਾ ਕਈ ਲੀਡਰਾਂ ਨੇ ਹੁਣ ਨਵਜੋਤ ਸਿੰਘ ਸਿੱਧੂ ਦੀ ਲੜਾਈ ਤਾਂ ਇਸੇ ਤਰ੍ਹਾਂ ਦੇ ਲੀਡਰਾਂ ਦੇ ਨਾਲ ਹੈ ਕਰਪਟ ਲੀਡਰਾਂ ਦੇ ਨਾਲ ਜਿਹੜੇ ਕਰਪਟ ਨੇ ਤੇ ਫੇਰ ਕਹਿੰਦੇ ਜੀ 78 ਤੋਂ 18 ਹੁਣ ਜੇ ਅਸੀਂ ਕ੍ਰਪਟਾ ਨੂੰ ਕਾਂਗਰਸ ਚ ਤੁਸੀਂ ਮਾਨ ਸਤਕਾਰ ਦਵੋਗੇ ਕ੍ਰਪਟਾ ਨੂੰ ਮੂਹਰਲੇ ਅਹੁਦਿਆਂ ਤੇ ਬਿਠਾਉਂਗੇ ਤੇ ਫਿਰ 78 ਤੋਂ 18 ਸ਼ੁਕਰ ਕਰੋ 18 ਆ ਗਈ ਮੈਨੂੰ ਤਾਂ ਲੱਗਦਾ ਸੀ 18 ਵੀ ਨਹੀਂ ਆਉਣੀ ਮੇਰਾ ਅੰਦਾਜ਼ਾ ਗਲਤ ਹੋ ਗਿਆ ਮੈਂ ਤਾਂ 15 ਸੋਚਿਆ ਸੀ ਡੱਲੇ ਸਾਹਿਬ ਆਖਰੀ ਸਵਾਲ ਕਿ ਲੱਗਦਾ ਕਿ ਇਸ ਚਿੱਠੀ ਤੋਂ ਬਾਅਦ ਇਹ ਜਿਹੜਾ ਹੁਣ ਇੱਕ ਨਵਾਂ ਦੌਰ ਸ਼ੁਰੂ ਹੋਇਆ ਕਾਂਗਰਸ ਦੇ ਚਿੱਠੀ ਤੋਂ ਬਾਅਦ ਇਸ ਦੇ ਉੱਤੇ ਫੋਲਸਟਾਪ ਲੱਗ ਗਿਆ ਜਾਂ ਇਸ ਨੂੰ ਲੱਗਦਾ ਕਿ ਅੱਗੇ ਵਧੂਗੀ ਇਹ ਸਾਰੀ ਲੜਾਈ ਹਜੇ ਇਹ ਹਾਈ ਕਮਾਂਡ ਤੱਕ ਪਹੁੰਚੂ ਇਸ ਤੋਂ ਬਾਅਦ ਦੇਖੋ ਮੈਨੂੰ ਇਹ ਲੱਗਦਾ ਹੈ ਕਿ ਹਾਈ ਕਮਾਂਡ ਨੂੰ ਇੱਕ ਜਾਂਚ ਕਰਨੀ ਚਾਹੀਦੀ ਪਹਿਲਾਂ ਤਾਂ ਕਾਂਗਰਸ ਦੀ ਹਾਈ ਕਮਾਂਡ ਨੂੰ ਕਿ ਨਵਜੋਤ ਸਿੰਘ ਸਿੱਧੂ ਨੂੰ ਦੇਖੋ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਦੇ ਲਈ ਵੀ ਸਮਝੌਤੇ ਹੋਗੇ ਸੀ ਡੀਲਾਂ ਹੋ ਗਈਆਂ ਸੀ ਪੈਸੇ ਦੇ ਆਦਾਨ ਪ੍ਰਦਾਨ ਹੋ ਗਏ ਸੀ ਇਹ ਸ਼ੱਕ ਹੈ ਕਾਂਗਰਸ ਦੀ ਹਾਈ ਕਮਾਂਡ ਕੋਈ ਇੰਟਰਨਲ ਜਾਂਚ ਕਰਾ ਲੇ ਵੀ ਨਵਜੋਤ ਸਿੰਘ ਸਿੱਧੂ ਕਿਤੇ ਜਿੱਤ ਨਾ ਜਾਵੇ ਉਹਦੇ ਖਿਲਾਫ ਡੀਲਾਂ ਹੱਥ ਮਿਲਾ ਲੇ ਸਾਜ਼ਿਸ਼ਾਂ ਰਚ ਲਈਆਂ ਨੋਟ ਵੰਡੇ ਗਏ ਇਹ ਚਰਚਾਵਾਂ ਸੁਣੀਏ ਕਾਂਗਰਸ ਹਾਈ ਕਮਾਂਡ ਪਹਿਲਾਂ ਇਹਦੀ ਜਾਂਚ ਕਰਾਵੇ ਵੀ ਭਾਈ ਕਾਂਗਰਸ ਨੂੰ ਅੰਦਰੋਂ ਖਰਾਬ ਕਰਨ ਵਾਲੇ ਬੰਦੇ ਕਿਹੜੇ ਨੇ ਕਹਿੰਦੇ ਨੇ ਨਾ ਵੀ ਕਾਂਗਰਸ ਦੇਖੋ ਹੁਣ ਰਾਜਸਥਾਨ ਛੱਤੀਸਗੜ ਮੱਧ ਪ੍ਰਦੇਸ਼ ਕਾਂਗਰਸ ਕਿਉਂ ਹਾਰੀ ਆਪਣੀਆਂ ਗਲਤੀਆਂ ਕਰਕੇ ਹਾਰੀ ਨਾ ਲੋਕ ਤਾਂ 40% ਵੋਟਾਂ ਪਾਏ ਆ ਜਿਹੜੀ ਜਿਹੜੀਆਂ ਉੱਪਰ ਲੀਆਂ ਉੱਪਰ ਲੀਆਂ ਨੇ ਉਹ ਤਾਂ ਤੁਸੀਂ ਹਿੰਮਤ ਨਾਲ ਹੀ ਜਿੱਤ ਸਕਦੇ ਹੋ ਨਾ ਔਰ ਭਾਜਪੀ ਨੇ ਚੰਗਾ ਬੂਥ ਸਤਰ ਤੇ ਪ੍ਰਚਾਰ ਕੀਤਾ ਵਲੰਟੀਅਰਸ ਵਰਕਰ ਨੂੰ ਇੱਜ਼ਤ ਦਿੱਤੀ ਹੁਣ ਪੰਜਾਬ ਚ ਮੈਂ ਕਈ ਜਗ੍ਹਾ ਅਸੀਂ ਦੇਖਦੇ ਆਂ ਕਾਂਗਰਸ ਦੇ ਵਲੰਟੀਅਰ ਵਰਕਰ ਉਹਨਾਂ ਨੂੰ ਉਸ ਪੱਦਰ ਦੀ ਇੱਜ਼ਤ ਹੀ ਨਹੀਂ ਜਦੋਂ ਸਰਕਾਰ ਹੁੰਦੀ ਹੈ ਵਲੰਟਰ ਵਲੰਟੀਅਰ ਵਰਕਰ ਕੋਈ ਕੰਮ ਲਈ ਆਉਂਦਾ ਮੰਤਰੀ ਦੇ ਦਫ਼ਤਰ ਤੱਕ ਨਹੀਂ ਉਹਨੂੰ ਜਾਣ ਦਿੱਤਾ ਜਾਂਦਾ ਕਈ ਵਾਰੀ ਰਿਹਾ ਹੁੰਦਾ ਤੁਸੀਂ ਦੇਖੋ ਔਰ ਲੀਡਰ ਕਈਆਂ ਨੇ ਐਨੀ ਰੱਜ ਕੇ ਕ੍ਰਪਸ਼ਨ ਕੀਤੀ ਗਗਨਦੀਪ ਜੀ ਪੰਜਾਬ ਚ ਔਰ ਲੜਨ ਵਾਲਾ ਲੀਡਰ ਕੌਣ ਸੀ ਕਰਪਸ਼ਨ ਦੇ ਖਿਲਾਫ ਨਵਜੋਤ ਸਿੰਘ ਸਿੱਧੂ ਔਰ ਰਾਬੋ ਦੇ ਨਾਲ ਹੈ ਤਾਂ ਹੀ ਲੋਕ ਉਹਦੇ ਨਾਲ ਹੈ ਜੇ ਲੋਕ ਉਹਦੇ ਨਾਲ ਹੈ ਤਾਂ ਹੀ ਧੁਰ ਵਿਰੋਧ ਚ ਧੁਰ ਵਿਰੋਧ ਚ ਸਾਰਿਆਂ ਦੇ ਵਿਰੋਧ ਚ 10000 ਬੰਦਾ ਇੱਕ ਪਿੰਡ ਚ ਨਵਜੋਤ ਸਿੰਘ ਸਿੱਧੂ ਦੀ ਪਿੱਠ ਤੇ ਆ ਕੇ ਖੜ ਗਿਆ ਔਰ ਜਿੱਦਣ ਸਿੱਧੂ ਪੰਜਾਬ ਚ ਰੈਲੀਆਂ ਕਰਨ ਲੱਗ ਗਿਆ ਘਟੋ ਘਟ ਲੱਖ ਲੱਖ ਬੰਦਾ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਚ ਆਏਗਾ ਕਿਉਂਕਿ ਪੰਜਾਬ ਦੇ ਲੋਕਾਂ ਨੇ ਆਪਣਾ ਵਾਰਿਸ ਚੁਣਨਾ ਬਿਲਕੁਲ ਸੋ ਜ਼ਰੂਰ ਹੈ ਕਿ ਪੰਜਾਬ ਕਾਂਗਰਸ ਦੇ ਲਈ ਤੇ ਕਾਂਗਰਸ ਹਾਈ ਕਮਾਂਡ ਦੇ ਲਈ ਪੰਜਾਬ ਦੇ ਵਿੱਚ ਦੁਚਿੱਤੀ ਦੀ ਸਥਿਤੀ ਹੈ ਬੀਤੇ ਦਿਨਾਂ ਜਦੋਂ ਇੰਡੀਆ ਅਲਾਈਂਸ ਦੀ ਮੀਟਿੰਗ ਹੋਈ ਉੱਥੇ ਵੀ ਇਹ ਚਰਚਾ ਛਿੜੀ ਕਿ ਪੰਜਾਬ ਅਤੇ ਦਿੱਲੀ ਨੂੰ ਛੱਡ ਕੇ ਬਾਕੀ ਕਿਸੇ ਵੀ ਸੂਬੇ ਦੇ ਵਿੱਚ ਸੀਟ ਸ਼ੇਅਰਿੰਗ ਦੀ ਦਿੱਕਤ ਨਹੀਂ ਹੋਏਗੀ ਪਰ ਪੰਜਾਬ ਅਤੇ ਦਿੱਲੀ ਦੇ ਵਿੱਚ ਬਹੁਤ ਵੱਡੀ ਰਹੇਗੀ ਪਰ ਮੈਨੂੰ ਲੱਗਦਾ ਕਿ ਕਾਂਗਰਸ ਦੇ ਵਿੱਚ ਸੀਟ ਸ਼ੇਅਰਿੰਗ ਤੋਂ ਪਹਿਲਾਂ ਕਾਂਗਰਸ ਨੂੰ ਆਪਸੀ ਜਿਹੜੀ ਅੰਦਰੂਨੀ ਲੜਾਈ ਹੈ ਇਸ ਨੂੰ ਮਕਾ ਲੈਣਾ ਚਾਹੀਦਾ ਹੈ